ਮੈਂ ਉੱਥੇ ਗੁਰੂਕਰਮ ਮੱਥੇ ਟਿਕਣ ਜਾਣਾ ਸਰ ਲੋਕ ਨਹੀਂ ਸਾਧਨ ਸੀ ਕਿ ਸਵਾਸਤ ਰੋਕਦਾ ਗੁਰੂਕਰਮ ਨਹੀਂ ਗੁਰੂਕਰਮ ਜਾਣ ਤੋਂ ਤੁਸੀਂ ਰੋਕ ਸਕਦੇ ਨਹੀਂ ਜਿਹੜੇ ਆਰਡਰ ਅਗਿਆਸਾ ਹੋ ਰਿਹਾ ਕਰ ਰਹੇ ਨਹੀਂ ਆਰਡਰ ਕੌਣ ਕਿਨੇ ਦਿੱਤੇ ਹੈ ਬਗਤਮਾਨ ਨਹੀਂ ਸਰ ਸਾਡੇ ਨਹੀਂ ਨਹੀਂ ਕੇਜਰੀਵਾਲ ਨੇ ਦਿੱਤੇ ਹੈ ਨਹੀਂ ਸਾਡੇ ਸੀਨੀਅਰ ਨੇ ਸਰ ਫ੍ਰਮ ਡਿਪਾਰਟਮੈਂਟ ਨਹੀਂ ਡਿਪਾਰਟਮੈਂਟ ਤੋਂ ਕੋਈ ਨੂੰ ਨਹੀਂ ਦਿੱਤੇ ਕੇਜਰੀਵਾਲ ਨੇ ਸਰ ਉਹ ਸਰ ਉਹ ਜਾਂਦੇ ਹੋ ਜਾਂਦਾ ਨਹੀਂ ਵੀ ਸਰ ਤੁਸੀਂ ਗੁਰੂਕਰਮ ਜਾਣ ਤੋਂ ਰੋਕ ਸਕਦੇ ਭਲੀ ਭਾਦੀ ਜਾਂਦੇ ਹੋ ਇਹ ਤਾਂ ਆਪਾਂ ਨੂੰ ਸਰ ਨੀ ਗੁਰੂ ਘਰ ਜਾਣ ਤੇ ਨਹੀਂ ਰੋਕੋਗੇ ਇਹ ਤਾਂ ਤੁਹਾਨੂੰ ਪਤਾ ਨਹੀਂ ਮੈਂ ਤਾਂ ਕੋਈ ਆ ਜਾ ਕੋਈ ਦੇਖੇ ਨਹੀਂ ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ ਇੰਨਾ ਡਰ ਪੈ ਗਿਆ ਇਹਨਾਂ ਨੂੰ ਕਾਲੀ ਵਰਕਰਾਂ ਤੋਂ ਡਰ ਹੈਗਾ ਕਿ ਨਹੀਂ ਇੱਕ ੱੱਕਾ ਹੋ ਰਿਹਾ ਹੈ ਅਸੀਂ ਤਾਂ ਮੈਂ ਤਾਂ ਗੁਰੂ ਘਰ ਮੱਥਾ ਸੀ ਆਮ ਸਾਹਿਬ ਮੱਥਾ ਟੇਕਣ ਜਾਣਾ ਹੈ ਲੈ ਕੇ ਚੱਲੋ ਸਾਨੂੰ ਨਾਲ ਲੈ ਕੇ ਚੱਲੋ ਲੈ ਕੇ 2 ਘੰਟੇ ਤੱਕ ਲੈ ਜਾਂਦੇ ਸਰ ਯਾਰ ਗੁਰੂ ਘਰ ਜਾਣ ਤੋਂ ਸਰ ਕਿਸੇ ਕੰਨ ਬੰਦ ਕੀਤੀ ਹੋਈ ਆ ਸਰ ਥੋੜੀ ਜਿਹੀ ਤੁਰ ਕੇ ਜਾ ਬੈਠਦੇ ਆ ਹਾਂਜੀ ਸਰ ਤੁਰ ਕੇ ਜਾ ਬੜੀਏ ਹੱਲੇ ਸਰ ਅਸੀਂ ਬੰਦ ਕੀਤੀ ਹੋਈ ਆ ਸਰ ਨਹੀਂ ਗੁਰਦੁਆਰਾ ਸਾਹਿਬ ਜਾਣ ਤੋਂ ਪਹਿਲਾਂ ਨਹੀਂ ਆ ਰੋਡ ਤਾਂ ਚੱਲਦੀ ਆ ਕੋਈ ਸਿਕਿਉਰਿਟੀ ਰੀਜ਼ਨ ਕਰਕੇ ਬੰਦ ਕੀਤੀ ਨਹੀਂ ਨਹੀਂ ਆ ਆ ਸੜਕ ਜਿਹੜੀ ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਿਕਿਉਰਿਟੀ ਚ ਜਾਂਦੇ ਆ ਨਹੀਂ ਸਰ ਸਾਡੀ ਸਰ ਸਾਡੀ ਸਾਡੀ ਚਲ ਆਪਾਂ ਤੁਰ ਕੇ ਜਾਂਦੇ ਆ ਨਹੀਂ ਜਾਂਦੇ ਸਰ ਆ ਜਾ ਆ ਜਾ ਕੋਈ ਗੱਲ ਨਹੀਂ ਆ ਜਾ ਆ ਜਾ ਆ ਜਾ ਆ ਜਾ ਤੁਰੋ ਤੁਰੋ ਜਲਦੀ ਮੇਰੇ ਪਰਸੋਂ ਨੂੰ ਜਲਦੀ قالے سارے ڈر گئے کالے ورگاں تو دوارہ صاحب جان تو بھی ہو گئے میں تو کر بنا باہر روٹھنا آ گیا تو بھی چلا کوئی نہیں میں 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 تو ہی آلو تو دے کوتے تو طور تے کہہ رہی نہیں کہ جوڑا ہے بھائی مانتے کیا ہو تو سی ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਮੇਰੇ ਰੋਕ ਸਕਦੇ ਅੱਛਾ ਮੇਰੀ ਬੇਨਤੀ ਹੈ ਗੁਰੂ ਘਰ ਜਾਣ ਤੋਂ ਰੋਕੋਗੇ ਗੁਰੂ ਸਾਹਿਬ ਤੁਸੀਂ ਬਾਅਦ ਜਾਦੇ ਹੋ ਕਿ ਕੋਈ ਟਾਈਮ ਹੈ ਤੁਸੀਂ ਦੱਸੋ ਗੁਰੂ ਘਰ ਕਦੋਂ ਜਾਣਾ ਸੀ ਕਿੱਥੇ ਹੋ ਜਾਓ ਥੋੜੇ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਐਸਪੀ ਸਾਹਿਬ ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗ ਗਈ ਸੀ ਤੁਸੀਂ ਫਿਰ ਗ੍ਰਿਫਤਾਰੀ ਦੋ ਸਦੀ ਇਹ ਨਹੀਂ ਗੱਲ ਨਹੀਂ ਉਹ ਤਾਂ ਤੁਸੀਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ ਤੁਹਾਨੂੰ ਸਰ ਉਹਦਾ ਸਬੂਤ ਦਿਖਾ ਦੇਣਾ ਹੈ ਤੇ ਅਸੀਂ ਕੋਰਟ ਵੀ ਦੇਣਾ ਪਬਲਿਕ ਵੀ ਦੇਣਾ ਅਸੀਂ ਅੱਜ ਆਉਂਦੇ ਆ ਅੱਜ ਆਉਂਦੇ ਆ ਸਰ ਹਰ ਤਕ ਦੁੱਖ ਦੇਖਾ ਮੈਂ ਤਾਂ ਮੈਂ ਤਾਂ 60 ਬੱਜੀ ਦੀ ਹੈ ਮੈਂ ਤਾਂ ਦਾਈਂ ਕਰਨਾ ਪਿੱਛੋਂ ਤਾਂ ਕੰਮ ਹੋ ਜਾਂਦਾ ਯਾਰ ਗੁਰੂ ਘਰ ਜਾਣ ਤੋਂ ਇੱਕ ਮੈਨੂੰ ਦੱਸ ਦਿਓ ਕਿਹੜੇ ਕਾਨੂੰਨ 'ਚ ਰੋਕ ਰਹੇ ਹੋ ਇਹਨਾ ਤਾਂ ਦੱਸ ਦਿਓ ਸਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੈ ਕਿਹੜੇ ਕਾਨੂੰਨ ਤਹਿਤ ਰੋਕ ਰਹੇ ਹੋ ਇਹ ਤਾਂ ਦੱਸੋ ਸਰ ਲਿਖੇ ਦੇ ਦੋ ਲਿਖੇ ਦੇ ਦੇ ਨਹੀਂ ਪਰ ਇੱਕ ਗੱਲ ਜੋ ਮੈਂ ਕਹਿਣਾ ਚਾਹਣਾ ਥੋੜੀ ਮੋਟੀ ਤਾਂ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਹੈ ਪਰ ਇੱਕ ਬਾਹਰਲੇ ਬੰਦੇ ਤੋਂ ਹੁਕਮ ਲੈਣ ਲੱਗ ਗਏ ਤੁਸੀਂ ਤੇਜਰੀਵਾਲ ਤੋਂ ਕੀ ਸ਼ਰਮ ਹੋਣੀ ਚਾਹੀਦੀ ਹੈ ਆਪਨ ਘੜਤ ਘੜਤ ਆਪਣੀ ਫੋਰਸ ਪੰਜਾਬ ਦੇ ਚੀਫ ਮਿਨਿਸਟਰ ਤੋਂ ਆਰਡਰ ਲਏ ਜਿਹੜਾ ਕਿ ਦਿੱਲੀੋਂ ਕੇਜਰੀਵਾਲ ਬੈ ਕੇ ਫੈਸਲਾ ਕਰੂਗਾ ਕਿਹਨੂੰ ਅੰਦਰ ਕਰਨਾ ਕਿਹਨੂੰ ਪੰਜਾਬ ਕਰਨਾ ਇਹ ਤਾਂ ਇੰਨਾ ਤਾਂ ਹੋਣਾ ਚਾਹੀਦਾ ਯਾਰ ਸਾਰੇ ਪੰਜਾਬ ਪੁਲਿਸ ਤੇ ਐਜੀ ਪੁਲਿਸ ਹੈ ਜੇ ਪ੍ਰਵਾਹ ਨਹੀਂ ਕਰਦੀ ਬਾਹਰ ਲੈਂਦਾ ਤੁਸੀਂ ਤੁਸੀਂ ਆਪ ਸੇਖੋ ਯਾਰ ਜਾਣ ਤੋਂ ਗੁਰੂ ਕਰਸਨ ਜਾਣ ਦਿਓ ਅਸੀਂ ਅਸੀਂ ਸਰ ਜਿਹੜਾ ਰੂਲ ਆ ਸਰ ਜੀ ਉਹਨੂੰ ਤੁਹਾਨੂੰ ਆਰਡਰ ਦਾ ਸਾਡਾ ਰੂਲ ਦਿਖਾ ਦਿਓ ਦਿਖਾ ਦਿਓ ਦਿਖਾ ਦਿਓ ਸਰ ਆਰਡਰ ਤੁਹਾਨੂੰ ਰਿਟਰਨ ਦੇ ਦੋ ਯਾਰ ਹੱਦ ਹੋ ਗਈ ਸਰ ਸਾਨੂੰ ਰਿਟਰਨ ਦੇ ਵੀ ਧਨਵਾਦ ਸਰ ਨਹੀਂ ਦੇ ਦਿਆ ਆਰਡਰ ਗੁਰੂ ਕਰਤਾਰ ਸਿੰਘ ਦਾ ਆਰਡਰ ਐਸਾ ਮੈਂ ਵੀ ਦੇ ਸਾਹਮਣੇ ਕਹਿ ਰਿਹਾ ਵੀ ਆਨਲਾਈਨ ਸਰ ਉਹ ਮੇਰੇ ਗੁਰੂ ਕਰਤਾਰ ਨੂੰ ਇੱਕ ਆਰਡਰ ਹੈ ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਕਿਸੇ ਨੂੰ ਖਾਲੇ ਸਰ ਜਦ ਤੱਕ ਉਹ ਆਪਣਾ ਆਪਣਾ ਪ੍ਰੋਡਕਟ ਚੱਲਦਾ ਸਰ ਪ੍ਰੋਟੈਕਟਿਵ ਨਹੀਂ ਆਹ ਅਸੀਂ ਗੁਰਦੁਆਰਾ ਸਾਹਿਬ ਸਾਡੇ ਸਰ ਪ੍ਰੋਟੈਕਟਿਵ ਜਿਹੜੀ ਹੈਗੀ ਹੈ ਪੇਸ਼ੀ ਹੈ ਸਰ ਨਹੀਂ ਤੁਹਾਨੂੰ ਕੋਈ ਇਸ਼ੂ ਨਹੀਂ ਹੈ ਸਰ ਸਾਡੇ ਤਾਂ ਕਿਹੜੇ ਤੋ ਇੱਕ ਘੰਟਾ ਰੁਕ ਜਾਓ ਤੁਸੀਂ ਬੀ ਬੀ ਜਨਾ ਸਰ ਕੋਈ ਨਹੀਂ ਸਾਨੂੰ ਸਾ ਗੱਲ ਕਰਨ ਨੂੰ ਸਰ ਥੋੜੀ ਦੇਰ ਸਰ ਤੁਸੀਂ ਬੈਠਾਓ ਅਸੀਂ ਤਾਂ ਰੇ ਇੱਕ ਘੰਟੇ ਬੀਜਨੇ ਸਰ ਨਹੀਂ ਮੈਨੂੰ ਇੱਕ ਘੰਟਾ ਲਾ ਸਰ ਉਹਨੂੰ ਆਰਡਰ ਕਿਦਾ ਹੈ ਸਾਨੂੰ ਅਥਰਟੀ ਗਿਵ ਫਰਮ ਮਾਈ ਡਿਪਾਰਟਮੈਂਟ ਸਰ ਲਿਟਰਨ ਆਰਡਰ ਦਿਖਾਓ ਡਿਪਾਰਟਮੈਂਟ ਕਿਹਦਾ ਨਹੀਂ ਨਹੀਂ ਇਹ ਤਾਂ ਮੈਨੂੰ ਆਜਣਾ ਕਿਹਦੇ ਨਹੀਂ ਡਿਪਾਰਟਮੈਂਟ ਕਿਹੜੇ ਅਫਸਰ ਦਾ ਆਇਆ ਹੈ ਮੈਨੂੰ ਐਂਨਾ ਦੱਸੋ ਕਿਹੜੇ ਅਫਸਰ ਦਾ ਹੈ ਸੋ ਜੋ ਮੇਰੇ ਸੀਨੀਅਰਸ ਨੇ ਸਰ ਕਰਾ ਦਿੱਤਾ ਨਹੀਂ ਨਾ ਦੱਸਿਓ ਮੈਨੂੰ ਹੁਣ ਮੇਰੇ ਸੁਣ ਹਣ ਮੇਰੇ ਸੀਨੀਅਰ ਦਾ ਲੇਕਿਨ ਸੀਨੀਅਰ ਦਾ ਨਾਮ ਤੇ ਥੋੜਾ ਹੋਣਾ ਹੈ ਕੇਪੀ ਵਾਲੀ ਐ ਇੱਕ ਸੀਨੀਅਰ ਮੇਰੇ ਤਾਂ ਸਰ ਮੇਰੇ ਤੋਂ ਡਿਪਾਰਟਮੈਂਟ ਮੇਰੇ ਐਸਐਸਪੀ ਜੀ ਨੇ ਮੇ ਡੀਆਈਜੀ ਨੇ ਮੇਰੇ ਡੀਜੀਪੀ ਤੱਕ ਸਾਰੇ ਗੱਲ ਕਰਾ ਦੋ ਮੇਰੀ ਐਂਕੋ ਡੀਜੀਪੀ ਦਾ ਗੱਲ ਕਰਾਓ ਉਹਨੂੰ ਪੁੱਛੋ ਆਰਡਰ ਕਿਨੂੰ ਆਇਆ ਕੇਦਰੀਵਾਲ ਤੋਂ ਆਏ ਆ ਕਿ ਗੱਲ ਕਰਾ ਤੁਹਾਡੀ ਡੀਪੀ ਸਾਹ ਨੂੰ ਤੁਸੀਂ ਥੋੜੀ ਬੇਦਰਦ ਮਗਲਾ ਦਿੰਦਾ ਨਹੀਂ ਨਹੀਂ ਖੜੇ ਆ ਰੇਟ ਨੂੰ ਕੀ ਗੱਲ ਕਰਾ ਕਰਾ ਦੇ ਖੜੇ ਆ ਸੀ ਕਰਾ ਦੋ ਕਰਾਓ ਜੀ ਕਰਾਓ ਜੈ ਗਾਰਡ ਦਿਖਾ ਦੇ ਜਿਹੜਾ ਜਾਂ ਆਰਡਰ ਦਿਖਾ ਦਿਓ ਜਾਂ ਗੱਲ ਕਰਾ ਦਿਓ ਆਰਡਰ ਦਿਖਾ ਦੇ ਹੋਏਗਾ ਤਾਂ ਰੁਕ ਜਾਂਗੇ ਧੱਕਾ ਨਾ ਦਿਓ ਤੁਮ ਸਮੇਂ ਕਰਾਣਾ ਸਰ ਸਰ ਇਹਨੂੰ ਅੱਗੇ ਕਰਾ ਕੇ ਕੇਦਰੀਵਾਲ ਨੂੰ ਥੋੜਾ ਫਰਕ ਪੈਂਦਾ ਉਹਦਾ ਧਿਆਨ ਰੱਖਿਓ ਤੁਹਾਨੂੰ ਜਿਹਾ ਸਾ ਗਰਮੀ ਲੱਗਦੀ ਹੈ ਕਿਉਂਕਿ 1.5 ਸਾਲ ਬਾਅਦ ਉਹਨੇ ਅੰਦਰ ਜਾਣਾ ਕਿਉਂਕਿ ਜਿੰਨਾ ਧੱਕਾ ਮੈਂ ਹੈਰਾਨ ਆ ਕਿੰਨਾ ਬਾਲਾ ਬੰਦਾ ਆ ਕੇ ਕਿੰਨਾ ਸਰਕਾਰ ਚਲਾਈ ਜਾਂਦਾ ਮੈਂ ਕਹਿੰਦਾ ਡੀਜੀਪੀ ਦਾ ਆਪਣੇ ਡੀਜੀਪੀ ਤੁਹਾਨੂੰ ਕਿ ਸਾਰੇ ਤੁਸੀਂ ਸਿੱਧਾ ਕਹੋ ਕਿ ਅਸੀਂ ਨਹੀਂ ਸੁਣਨਾ ਤੈਨੂੰ